ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ। ਮੇਰਾ ਮਤਲਬ ਹੈ ਫਿਰ ਮੈਂ ਕਾਹਦਾ MP ਹਾਂ ਸਿੱਖਾਂ ਦਾ, ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ, ਡਿਬਰੂਗੜ੍ਹ ਨਹੀਂ ਜਾ ਸਕਦਾ, ਕਸ਼ਮੀਰ 'ਚ ਨਹੀਂ ਜਾ ਸਕਦਾ, ਪਾਰਲੀਮੈਂਟ ਦੇ ਵਿੱਚ ਇਜਾਜ਼ਤ ਨਹੀਂ ਬੋਲਣ ਦੀ।
ਸਿਮਰਨਜੀਤ ਸਿੰਘ ਮਾਨ, ਮਾਨ ਸਾਹਿਬ ਜਿੰਦਾਬਾਦ।
ਨਾ ਨਾ, ਫਿਰ ਜਦੋਂ ਮੈਨੂੰ ਲੋਕਾਂ ਨੇ ਚੁਣ ਕੇ MP parliament ਦੇ ਵਿੱਚ ਭੇਜਿਆ, ਉੱਥੇ ਬੋਲਣ ਦੇ ਲਈ ਭੇਜਿਆ, ਪਰ ਟੌਹੜਾ ਸਾਹਿਬ ਮਖੌਲ ਕਰਦੇ ਸੀਗੇ ਕਿ ਸਿਮਰਨਜੀਤ ਸਿੰਘ ਕਿਰਪਾਨ ਤੋਂ ਬਗੈਰ ਨਹੀਂ ਜਾਂਦਾ ਪਾਰਲੀਮੈਂਟ 'ਚ, ਇਸ ਨੇ ਉੱਥੇ ਜਾ ਕੇ ਗੱਤਕਾ ਖੇਡਣਾ। ਹੁਣ ਦੇਖੋ, ਜਦੋਂ ਆਪਣੇ ਬੰਦੇ ਹੀ ਇਹ ਸਿੱਖਾਂ ਦੇ ਉੱਤੇ ਮਖੌਲ ਕਰਨ ਲੱਗ ਪੈਣ ਤਾਂ ਫੇਰ ਇਹ ਸਿੱਖੀ ਕਿਵੇਂ ਪ੍ਰਫੁੱਲਤ ਹੋ ਸਕਦੀ ਹੈ? ਹੁਣ ਮੁੱਕਰ ਜਾਂਦੇ ਆ ਕਹਿ ਕੇ। ਹੁਣ ਤੁਸੀਂ ਦੇਖੋ, ਅਜੇ ਤੱਕ ਬਰਗਾੜੀ ਦਾ ਮਸਲਾ ਨਹੀਂ ਹੱਲ ਹੋਇਆ, ਅਜੇ ਤੱਕ 328 ਸਰੂਪ ਜਿਹੜੇ ਚੋਰੀ ਕਰਾਏ ਹੈ ਉਹ ਮਸਲਾ ਹੱਲ ਨਹੀਂ ਹੋਇਆ, ਤੇ SGPC ਨੇ ਕਰਾਉਣਾ ਹੈ। 13 ਸਾਲ ਤੋਂ SGPC ਦੇ ਇਲੈਕਸ਼ਨਸ ਨਹੀਂ ਹੋ ਰਹੇ। ਕੀ ਸਿੱਖਾਂ ਦੀ ਜਮਹੂਰੀਅਤ ਬਿਲਕੁਲ ਖਤਮ ਕਰ ਦਿੱਤੀ ਹੈ ਇੰਡੀਆ ਨੇ?